ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਕਹਿੰਦੇ ਹੁੰਦੇ ਆ ਜੀ, ਜਦੋਂ ਵੀ ਵੀਡੀਓ ਬਣਾਉਂਦੇ ਆ, ਟਾਈਮ ਦੱਸ ਦਿਆ ਕਰੋ ਵੀ ਤੁਸੀਂ ਕਿੰਨੇ ਵਜੇ ਵੀਡੀਓ ਬਣਾ ਰਹੇ ਹੋ ਤੇ ਡੇਟ ਦੱਸ ਦਿਆ ਕਰੋ। ਸੋ ਜੀ ਭਾਈ ਦੇਖ ਲਓ, 8 ਮਾਰਚ, 4 ਵੱਜਣੇ ਆਲੇ ਆ, 3:55 ਹੋ ਗਏ। ਪਾਪਾ ਜੀ, ਤੁਸੀਂ ਵੀ ਫਤਿਹ ਬੁਲਾ ਲਓ।
ਠੀਕ।
ਕਹਿੰਦੇ ਠੀਕ ਆ। ਬੁਲਾਏ ਸਤਿ ਸ਼੍ਰੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ, ਫਤਿਹ।
ਹਾਂਜੀ।
ਸੋ ਅੱਜ ਵਲੌਗ ਸਟਾਰਟ ਇਸ ਲਈ ਕੀਤਾ ਮੈਂ ਸਪੈਸ਼ਲ ਨੂੰ, ਤੁਸੀਂ ਦੇਖ ਰਹੇ ਹੋਵੋਗੇ ਕਿੱਥੇ ਬੈਠੀ, ਮੈਂ ਡੰਗਰਾਂ ਵਾਲੀ ਸਾਈਡ ਆ ਕੇ ਬੈਠੀ। ਉਧਰ ਮੰਮੀ ਸੁੱਤੇ ਪਏ ਆ, ਦੀਦੀ ਨੂਰ ਕੋਲ ਆ, ਕਿਉਂਕਿ ਨੂਰ ਸਾਡੀ ਥੋੜੀ ਜਿਹੀ ਅੱਜ ਢਿੱਲੀ ਆ, ਇਸ ਕਰਕੇ ਮੈਂ ਕਿਹਾ ਚਲੋ ਉਹਨਾਂ ਨੂੰ ਕਾਹਨੂੰ ਛੇੜਨਾ।
ਚਲੋ ਅਸੀਂ ਆਪਣੇ ਫਾਰਮ 'ਚ ਬੈਠੇ।
ਅਸੀਂ ਆਪਣੀ ਜਗ੍ਹਾ ਤੇ ਆ ਗਏ।
ਫਾਰਮ।
ਠੀਕ ਆ, ਅਸੀਂ ਆਪਣੇ ਫਾਰਮ 'ਚ ਆ ਗਏ। ਹਾਂ। ਤੇ ਸਰਦਾਰ ਜੀ ਉਧਰਲੇ ਪਾਸੇ ਪਤਾ ਨਹੀਂ ਕੀ ਕਰਦੇ ਹੋਣੇ ਆ। ਚਲੋ, ਗੱਲ ਹੁਣ ਸੌ ਦੀ ਇੱਕ ਆਈ ਮੁੱਕਦੀ ਆ। ਜੈਸਮੀਨ ਨੂੰ ਅਕਲ ਨਹੀਂ, ਜੈਸਮੀਨ ਨੂੰ ਬੋਲਣ ਦਾ ਨਹੀਂ ਪਤਾ, ਜੈਸਮੀਨ ਨੂੰ ਆਪਣੇ ਸਹੁਰੇ ਘਰ ਦੇ ਵਿੱਚ ਰਹਿਣ ਦਾ ਨਹੀਂ ਪਤਾ, ਨੂੰਹਾਂ ਕਿੱਦਾਂ ਰਹਿੰਦੀਆਂ ਹੁੰਦੀਆਂ ਏ। ਤੂੰ ਇਸ ਘਰ ਦੀ ਧੀ ਨਹੀਂ ਹੈਗੀ, ਤੂੰ ਇਸ ਘਰ ਦੀ ਨੂੰਹ ਆ। ਮਾੜੀ ਜਿਹੀ ਲਿਮਟ 'ਚ ਰਿਹਾ ਕਰ। ਇਹ ਵਿੱਚ ਹੈਗੇ ਆ ਜਿਨ੍ਹਾਂ ਦੀ ਸੋਚ ਇਦਾਂ ਦੀ ਆ।
ਉਹ ਬਥੇਰੇ ਲੋਕ ਪ੍ਰੋਪੋਗੰਡਾ ਕਰਦੇ ਆ। ਹਾਂ।
ਵਧੀਆ ਸੋਚ ਆ ਉਹਨਾਂ ਦੀ, ਉਹ ਮੰਨਦੇ ਆ ਆਪਣੇ ਆਪ ਨੂੰ ਵੀ ਸਾਡੀ ਵਧੀਆ ਸੋਚ ਆ।
ਪ੍ਰੋਪੋਗੰਡਾ ਹੈ ਲੋਕ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਹ ਗੱਲ ਏਦਾਂ ਹੈ ਵੀ ਦੇਖੋ, ਜੇ ਆਪਾਂ ਨੂੰ ਦੇਖਣੇ ਵਾਲੇ ਜੈਸਮੀਨ 10 ਆਪਣੇ ਨਾਲ ਆ ਹਨਾ, ਚੰਗੇ ਆ, ਉਹਨਾਂ ਚੋਂ ਇੱਕ ਅੱਧਾ ਮਾੜਾ ਵੀ ਹੋ ਸਕਦਾ।
ਮੰਨਦੀ ਹਾਂ। ਮੈਂ ਮੰਨਦੀ ਆ ਵੀ 99 ਨਹੀਂ, 90% ਆਪਾਂ ਨੂੰ ਗੁੱਡ ਬੰਦੇ ਮਿਲੇ ਹੋਏ ਦੇਖਣ ਵਾਲੇ, 10% ਮਾੜੇ ਵੀ ਆ।
ਬਿਲਕੁਲ, ਬਿਲਕੁਲ।
ਮਾੜੇ ਵੀ ਨਹੀਂ ਕਹਿ ਸਕਦੇ, ਉਹਨਾਂ ਦੀ ਸੋਚ ਗਲਤ ਆ।
ਹਾਂ, ਸੋਚ ਬਸ ਉਹਨਾਂ ਨੇ ਉਂਝੋ ਬਸ ਜੇ ਹੋਰ ਨਹੀਂ ਕੰਮ ਨਹੀਂ ਕਹਿੰਦੇ ਘੜਾਮੇ ਸਹੀ।
ਪਰ ਮੈਨੂੰ ਏਦਾਂ ਲੱਗਦਾ ਵੀ ਜਵਾਬ ਦੇਣਾ ਬਣਦਾ, ਕਿਉਂਕਿ ਮੇਰੀ ਗੱਲ ਸੁਣੋ, ਤੁਹਾਡੇ ਸਾਹਮਣੇ ਕਿੰਨੇ ਕਮੈਂਟ ਇਗਨੋਰ ਕਰੀ ਜਾਈਏ? ਮੈਨੂੰ ਤੁਸੀਂ ਦੱਸੋ ਵੀ ਦੇਖ ਜੈਸਮੀਨ, ਹੁਣ ਤੁਹਾਡੇ ਪਰ ਕਮੈਂਟ ਇੱਕ ਇਹੋ ਜਿਹਾ ਆਇਆ, ਮੇਰੇ ਤੇ ਬਰਦਾਸ਼ਤ ਨਹੀਂ ਹੋਇਆ। ਮੈਂ ਤੁਹਾਨੂੰ ਤਾਂ ਹੀ ਕਿਹਾ ਵੀ ਪਹਿਲਾਂ ਤਾਂ ਕਰ ਤੁਸੀਂ ਬਰਦਾਸ਼ਤ ਕਰ ਲਿਆ ਕਮੈਂਟ ਪੜ੍ਹ ਕੇ।
ਪਤਾ ਗੱਲ ਕੀ ਹੈ?
ਮੈਂ ਤਾਂ ਜਵਾਬ ਦੇਣਾ ਉਸ ਚੀਜ਼ ਦਾ, ਬਾਕੀ ਤੁਸੀਂ ਦੱਸੋ।
ਕਿਆ ਕਮੈਂਟ ਆਇਆ? ਮੈਂ ਤਾਂ ਗੌਰ ਨਹੀਂ ਕੀਤੀ।
ਕਹਿੰਦੇ ਕਿਆ ਦੱਸਾਂ ਹੁਣ ਤੁਹਾਨੂੰ ਮੈਂ। ਕਹਿੰਦੇ ਜਦ ਰਵਿੰਦਰ ਵੀਡੀਓ ਸਟਾਰਟ ਕਰਦਾ, ਬੋਰਿੰਗ ਲੱਗਦਾ।
ਅੱਛਾ।
ਰਵਿੰਦਰ ਨੂੰ ਕਹਿਣਾ ਏ ਮੁੱਛਾਂ ਤਾਂ ਸਹੀ ਕਰਾ ਕੇ ਆ ਆਪਣੀਆਂ ਪਹਿਲਾਂ, ਬਾਅਦ ਚ ਵੀਡੀਓ ਬਣਾ। ਫ੍ਰੀ ਆ ਜੀ, ਕੀ ਕਰੀਏ?
ਪਤਾ ਕਿਆ ਕਰੀਏ ਬਾਈ, ਹੁਣ ਅਸੀਂ ਇਕੱਲੇ ਵੀਡੀਓ ਪਰ ਵੀ ਨਹੀਂ ਹੈਗੇ, ਹਨਾ।
ਇਹਨਾਂ ਦੀ ਆਹੀ ਵਹਿਮ ਚ ਆ ਵੀ ਆਪਾਂ 24 ਘੰਟੇ ਵੀਡੀਓ ਬਣਾਉਂਦੇ ਰਹਿੰਦੇ ਆ।
ਹਾਂ,
ਜਿਹੜੇ 10% ਦੇ ਬੰਦੇ ਆ ਉਹਨਾਂ ਨੂੰ ਨਹੀਂ ਮੈਂ ਕਹਿੰਦੀ, ਜਿਹੜੇ 90% ਵਾਲੇ ਉਹਨਾਂ ਨੂੰ ਨਹੀਂ ਮੈਂ ਕਹਿ ਰਹੀ।
ਜਿਹੜੇ ਨੂੰ ਹੂੰ
10% ਵਾਲੇ ਬੰਦਿਆਂ ਦਾ ਜਵਾਬ ਦੇਣਾ ਮੈਨੂੰ ਲੱਗਦਾ ਸੀ ਜ਼ਰੂਰੀ। ਠੀਕ ਆ, ਬਾਕੀ ਸਾਨੂੰ ਬਹੁਤ ਫੋਨ ਕਾਲਸ ਆਉਂਦੇ ਆ, ਤੁਸੀਂ ਕਿਉਂ ਕਿਸੇ ਦੀ ਪਰਵਾਹ ਕਰਦੇ ਹੋ, ਤੁਸੀਂ ਕਿਉਂ, ਹਨਾ।
ਹੂੰ ਬਿਲਕੁਲ। ਹਾਂ ਹਾਂ, ਬਿਲਕੁਲ।
ਉਹ ਵਧੀਆ ਗੱਲ ਆ, ਸਾਡੇ ਆਪਣੇ ਆ ਤਾਂ ਹੀ ਕਹਿੰਦੇ ਆ, ਪਰ ਇਹ ਜਿਹਿਆਂ ਨੂੰ ਮੂੰਹ ਤੋੜ ਜਵਾਬ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਜੀ, ਤਾਂ ਹੀ ਮੂੰਹ ਬੰਦ ਕਰੂਗਾ। ਠੀਕ ਆ, ਚਲੋ ਸਾਨੂੰ ਬੋਲਿਆ ਕੋਈ ਨਹੀਂ, ਕੱਲ ਨੂੰ ਕਿਸੇ ਹੋਰ ਪਰ ਕਮੈਂਟ ਕਰਨ ਤੋਂ ਪਹਿਲਾਂ ਹਜ਼ਾਰ ਵਾਰ ਬੰਦਾ ਸੋਚੂਗਾ।
ਹੂੰ।
ਸਹੀ ਗੱਲ ਆ।
ਠੀਕ।
ਬਾਕੀ ਜਿਹੜਿਆਂ ਨੂੰ ਵਿਹਲੇ ਲੱਗਦੇ ਭਾਈ, ਇੱਕ ਦਿਨ ਆ ਕੇ ਦੇਖ ਲਓ, ਲਵਾ ਕੇ ਦੇਖ ਲਓ ਦਿਹਾੜੀ।
ਮੈਂ ਕਿਹਾ, ਮੈਂ ਤੁਹਾਨੂੰ ਕਮੈਂਟ, ਮੈਂ ਨਾ ਸਕਰੀਨਸ਼ਾਟ ਲੱਤੇ, ਤਿੰਨ ਚਾਰ ਕ ਲੱਤੇ ਆ,
ਹੂੰ।
ਹੂੰ
ਜ਼ਿਆਦਾ ਮੈਂ ਕੋਈ ਡੂੰਘਾਈ ਚ ਨਹੀਂ ਗਈ ਹੈਗੀ।
ਹੂੰ
ਇੱਕ ਨੇ ਤਾਂ ਐਵੇਂ ਹੀ ਲਿਖਣਾ, ਜੇ ਮੈਂ ਆਈਡੀ ਬੋਲਾਂ ਜੀ ਨਾਲ, ਪਰਮਿੰਦਰ ਕੌਰ ਜੀ ਕੀ ਕਹਿ ਰਹੇ ਨੇ, ਕਹਿੰਦੇ ਜੈਸਮੀਨ ਤੇਰੀ ਪਸੰਦ ਕੋਈ ਜ਼ਿਆਦਾ ਵਧੀਆ ਨਹੀਂ ਹੈਗੀ, ਚੱਲਣਾ ਨਹੀਂ ਕੰਮ ਤੇਥੋਂ ਸੂਟਾਂ ਵਾਲਾ।
ਹੂੰ ਹੂੰ।
ਮੈਂ ਪਹਿਲਾਂ ਵੀ ਚਲਾਉਂਦੀ ਸੀ ਜੀ ਕੰਮ ਸੂਟਾਂ ਵਾਲਾ, ਠੀਕ ਹੈ। ਦੂਸਰੀ ਗੱਲ, ਬੰਦੇ ਨੂੰ ਐਪਰੀਸ਼ੀਏਟ ਕਰਨਾ ਹੁੰਦਾ ਵੀ ਚੱਲ ਤੂੰ ਚੱਲ, ਅਸੀਂ ਹੈਗੇ, ਤੁਸੀਂ ਨਾ ਲਓ ਸੂਟ।
ਨਾਲੇ ਯਾਰ ਸੂਟਾਂ ਦਾ ਦੇਖ, ਮੇਰੀ ਗੱਲ ਸੁਣ, ਜਿਹੜਾ ਸੂਟ ਹਜੇ ਤਾਂ ਅਸੀਂ ਗੱਲ ਕਰੀ ਆ, ਅਸੀਂ ਕਿਹੜਾ ਉਹਦੇ
ਹਲੇ ਗੱਲ ਇਹ ਕੀਤੀ।
ਹਾਂ।
ਥਾਨ ਲਿਆ ਕੇ ਰੱਖ ਲਏ ਸੂਟਾਂ ਦੇ, ਹੈਂ। ਨਾਲੇ ਜੇ ਸੂਟ ਅਸੀਂ ਲੈ ਵੀ ਆਂਦੇ, ਉਹਦੇ ਚ ਜੈਸਮੀਨ ਦੀ ਪਸੰਦ ਦਾ ਕਿਆ ਕੰਮ ਆ?
ਹਾਂ।
ਜਿਹੜਾ ਕਿਸੇ ਨੂੰ ਪਸੰਦ ਆ ਗਿਆ ਅਗਲੇ ਨੇ ਲੈ ਲੈਣਾ, ਉਹ ਵੀ ਗੱਲ ਕਰੀ ਆ ਹਜੇ ਅਸੀਂ, ਹੈਂ।
ਕਿਉਂ ਪਾਪਾ ਜੀ, ਠੀਕ ਨਹੀਂ ਗੱਲ?
ਉਹਦੇ ਚ ਜੈਸਮੀਨ ਦੀ ਪਸੰਦ ਥੋੜੀ ਪਤਾ ਲੱਗਣੀ ਆ ਉਹਦੇ ਚ ਤਾਂ। ਜੇ ਅਸੀਂ ਤਾਂ ਸਾਰੇ ਜੇ ਲੈ ਆਂਦੇ, ਰੱਖ ਲਏ, ਮੰਨ ਲਓ ਲੈ ਆਂਦੇ, ਉਹ ਤਾਂ ਅਸੀਂ ਵੀਡੀਓ ਪਾ ਦੇ ਕਰਨੀ ਆ।
ਹਾਂ।
ਜੇ ਅਗਲੇ ਕਿਸੇ ਨੂੰ ਪਸੰਦ ਆਇਆ ਕਰੂੰਗਾ, ਅਗਲਾ ਸਾਨੂੰ ਮੈਸੇਜ ਕਰ ਸਕਦਾ, ਅਸੀਂ ਕੋਰੀਅਰ ਕਰਦੇ ਕਰੂੰਗੇ।
ਹਾਂ, ਲੈ ਲੈ ਸਕਦਾ, ਸ਼ੇਅਰ ਕਰ ਸਕਦਾ।
ਬਸ।
ਇਹਦੇ 'ਚ ਕਿਆ ਜੈਸਮੀਨ ਦੀ ਪਸੰਦ ਤਾਂ ਉਹਦੇ 'ਚ ਕੋਈ ਲਿੰਕ ਹੀ ਨਹੀਂ ਹੈਗਾ।
ਹੂੰ।
ਤੇ ਕਹਿੰਦੇ ਘਰ ਦਾ ਕੰਮ ਤਾਂ ਕਰਨਾ ਨਹੀਂ ਆਉਂਦਾ।
ਮਾੜਾ ਜਿਹਾ ਦੇਖ ਕੇ।
ਜੋਨੀ ਧਾਲੀਵਾਲ ਜੀ ਕਹਿ ਰਹੇ, ਪਤਾ ਨਹੀਂ ਲੇਡੀਜ਼ ਆ ਪਤਾ ਨਹੀਂ ਜੈਂਟਸ ਆ, ਕਹਿੰਦੇ ਘਰ ਦਾ ਕੰਮ ਤਾਂ ਕਰਨਾ ਨਹੀਂ ਆਉਂਦਾ, ਬੁਟੀਕ ਖੋਲ ਕੇ ਤਾਂ ਰੰਗ ਨਾ ਲਾ ਦੀ।
ਹੂੰ
ਘਰ ਦਾ ਸਾਰਾ ਕੰਮ ਤਾਂ ਵਿਚਾਰੀ ਸੱਸ ਤੇ ਦੂਜੀ ਕੁੜੀ ਕਰਦੀ ਹੈ, ਇਹਦੇ ਕੋਲੋਂ ਤਾਂ ਇਕੱਲੀ ਵੀਡੀਓ ਲੋਟ ਆਉਂਦੀ ਹੈ, ਡਰਾਮੇਬਾਜ਼।
ਹੂੰ ਹੂੰ।
ਹੂੰ।
ਅੱਛਾ, ਘਰ ਦਾ ਕੰਮ ਭਾਈ ਪਤਾ ਨਹੀਂ ਫੇਰ ਹੋਰ ਕੌਣ ਕਰਦਾ ਸਾਡੇ, ਹੈ।
ਜਿਸ ਦਿਨ ਕੋਈ ਬਿਮਾਰ ਠਮਾਰ ਹੁੰਦਾ ਏ, ਮੈਨੇਜ ਹੋ ਜਾਂਦਾ ਹਨਾ।
ਹਾਂ। ਹਾਂ।
ਜਿਵੇਂ ਹੁਣ ਸਭ ਨੇ, ਸਾਰੇ ਟੱਬਰ ਨੂੰ ਪਤਾ ਮੈਂ ਇਸ ਟਾਈਮ ਬਿਮਾਰ ਚੱਲਦੀ ਹਾਂ। ਮੈਂ ਨਾ ਜੇ ਪਾਪਾ ਜੀ ਇੱਕ ਹੱਸ ਕੇ ਵੀ ਵੀਡੀਓ ਬਣਾ ਲਵਾਂ, ਕਹਿ ਦੇਣਗੇ, ਕਹਿੰਦੇ ਕੱਲ ਵਾਲੀ ਵੀਡੀਓ 'ਚ ਤਾਂ ਤੂੰ ਬਿਮਾਰ ਤੀ, ਅੱਜ ਤੂੰ ਹੱਸ ਹੱਸ ਕੇ ਵੀਡੀਓ ਬਣਾ।
ਹੂੰ।
ਦੱਸੋ ਕਿਆ ਕਰੇ ਅਗਲਾ?
ਹੂੰ।
ਹੂੰ।
ਉਹ ਐਵੇਂ ਆਪਾਂ ਪਤਾ ਕਿਆ ਗੱਲ ਆ ਜੈਸਮੀਨ, ਦੁਨੀਆ ਨੂੰ ਨਹੀਂ ਜਿੱਤ ਸਕਦੇ।
ਦੁਨੀਆ
ਜਿੱਤ ਨਹੀਂ ਸਕਦੇ।
ਠੀਕ ਆ।
ਦੁਨੀਆ ਜਿੱਤਣ ਦੀ ਨਹੀਂ ਹੈ।
ਹਾਂ, ਦੁਨੀਆ ਨੇ ਤਾਂ ਗੁਰੂਆਂ ਨੂੰ ਨਹੀਂ ਬਖਸ਼ਿਆ ਹੈ, ਉਹਨਾਂ ਮਾਂ ਵੀ ਨੰਗੋਚਾ ਕੱਢਤੀਆਂ ਬੰਦਿਆਂ 'ਚ, ਆਪਾਂ ਤਾਂ ਫੇਰ ਇਨਸਾਨ ਆ, ਦੁਨੀਆ ਨੂੰ ਕੋਈ ਨਹੀਂ ਜਿੱਤ ਸਕਦਾ ਹਨਾ।
ਹਾਂ, ਨਾ ਨਾ ਅਸੀਂ ਕਿਸੇ ਹੋਰ ਹੋਰ ਬੰਦੇ ਨੂੰ ਕਿਆ ਬਖਸ਼ੂਗੇ। ਹਾਂ,
ਬਸ ਆਪਣਾ ਆਪਣਾ ਦੇਖ ਕੇ ਚੱਲੋ। ਜੇ ਆਏ ਆਪਾਂ ਪ੍ਰਵਾਹ ਲਾਗੇ ਕਰਨ, ਆਪਾਂ ਤਾਂ ਵੀਡੀਓ ਨਹੀਂ ਪਾ ਸਕਦੇ।
ਹੋਰ
ਮੈਂ ਮੰਨ ਗਈ ਤੁਹਾਡੀ, ਆਪਾਂ ਵੀਡੀਓ ਨਹੀਂ ਪਾ ਸਕਦੇ,
ਨਾ ਅਸੀਂ ਲੰਬਰਾਓ
ਹਾਂ,
ਮੈਂ ਤੁਹਾਡੀ ਗੱਲ ਬਿਲਕੁਲ ਸਹੀ ਸਮਝਦੀ ਹਾਂ,
ਕਰ,
ਜੇ ਮੇਰੀ ਗੱਲ ਸੁਣ,
ਪਰ ਸਰ ਤੁਸੀਂ ਕਿੰਨਾ ਕੁ ਸੁਣੀ ਜਾਓਗੇ, ਮੈਨੂੰ ਇੱਕ ਗੱਲ ਦਾ ਜਵਾਬ ਦਿਓ।
ਨਾ ਲੰਬਰਾਓ ਹੁੰਦਾ ਇੱਕਣ ਫਿਰ ਆਪਣਾ ਜਿਹੜਾ ਬੋਲਦਾ ਬੋਲੀ ਜਾਵੇ।
ਮੈਂ ਸਮਝ ਗਿਆ ਤੇਰੀ ਗੱਲ। ਚੱਲ ਇੰਨਾ ਕੁ ਰਿਪਲਾਈ ਕਰਨਾ ਅਗਲੇ ਨੂੰ ਬਣਦਾ ਵੀ ਆ,
ਹੂੰ
ਬਣਦਾ ਵੀ ਹੈ, ਹਾਂ
ਪਰ ਆਏ ਆ ਵੀ ਜੇ ਆਪਾਂ ਇੱਕਣਾ ਛੋਟੇ ਮੋਟੇ ਲੱਗ ਗਏ ਨਾ ਇਹ ਦੇਖਣ ਛੋਟੀਆਂ ਮੋਟੀਆਂ, ਉਹ ਇੰਨਾ ਨਹੀਂ ਫਿਰ ਉਹ ਕਰ ਹੋਏ ਕਰਦਾ ਹੁੰਦਾ।
ਹੂੰ।
ਕੋਈ ਗੱਲ ਨੀ।
ਮੈਂ ਮੰਨ ਗਈ ਤੁਹਾਡੀ ਗੱਲ।
ਹੁਣ ਇਸੇ ਵੀਡੀਓ 'ਚ ਦੇਖ ਲਈ ਤੂੰ, ਬੁਰੇ ਦੇਖ ਲਈ ਕਿੰਨੇ ਘਰ, ਚੰਗੇ ਦੇਖ ਲਈ ਕਿੰਨੇ ਘਰ, ਹੈਂ, ਪਤਾ ਲੱਗੇ ਜਾਣਾ ਵੀਡੀਓ 'ਚ, ਕਮੈਂਟਾਂ ਤੇ ਉਹ ਪਤਾ ਲੱਗ ਜਾਣਾ।
ਦੇਖ ਲਓ, ਪਤਾ ਲੱਗ ਜਾਣਾ ਇਸੇ ਵੀਡੀਓ 'ਚ, ਕਮੈਂਟਾਂ ਦਾ ਹੀ ਪਤਾ ਲੱਗ ਜਾਣਾ।
ਤੇ ਬਾਕੀ ਜਿਹੜਾ ਹੈਗਾ ਇੱਕ ਅੱਧਾ, ਉਹਨੇ ਤਾਂ ਰਹਿਣਾ ਹੀ ਆ, ਇੰਨੀ ਪਰਵਾਹ ਨਹੀਂ ਕਰੀਦੀ ਹੁੰਦੀ। ਠੀਕ ਆ।
ਹਾਂ, ਜਿਹੜਾ
ਸੰਦੀਪ ਦੇ ਹੱਥ ਕਾਬੂ ਵਿੱਚ ਕਿਉਂ ਨਹੀਂ ਰਹਿੰਦੇ? ਨਾਲੇ ਰੌਲਾ ਸਭ ਨਾਲੋਂ ਜ਼ਿਆਦਾ ਪਾਉਂਦਾ।
ਲੈ।
ਹੁਣ
ਉਹ ਅਗਲੇ ਦਾ ਜਿਹੋ ਜਿਹਾ ਸੁਭਾਅ ਉਹੋ ਜਿਹਾ ਰਹਿਣ ਦੋ।
ਮਾਸੀ
ਹੈਂ।
ਹੈ ਮਾਸੀ
ਮਾਸੀ ਮਾਸੀ ਪਾਪਾ ਜੀ
ਅੱਛਾ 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 ਅੱਛਾ।
ਮਾਲਾ ਵਾਲੇ, ਪਤਾ ਕਿਆ ਗੱਲ ਆ।
ਇੱਕ ਦਿਨ ਵੀਡੀਓ ਦੇ ਵਿੱਚ ਚੁੱਪ ਕਰ ਜਵੇ, ਵੀਡੀਓ 'ਚ ਸਨਾਟਾ ਹੁੰਦਾ।
ਹੂੰ
ਬਿਲਕੁਲ। ਨਾ ਮੇਰੀ ਗੱਲ ਸੁਣ, ਹੁਣ ਇਸੇ ਗੱਲ ਪਰ ਆ ਜਾ। ਇੱਕ ਬੰਦੇ ਨੇ ਚਲੋ ਆਪਾਂ ਨੂੰ ਹਾਂ ਹੀ ਕਹਿਤਾ ਹੈਨਾ, ਔਰ ਬਾਕੀ ਕਮੈਂਟ ਆਏ ਵੀ ਦੇਖ ਲੈ ਕਿੰਨੇ ਆਏ ਵੀ ਆ ਵੀ ਭਾਈ ਸੰਦੀਪ ਰੌਣਕ ਲਾ ਦਿੰਦੀ ਆ।
ਹੂੰ
ਚਲੋ ਸੌਰੀ, ਸਾਡੀ ਤਾਂ ਮਾਸੀ ਜੀ ਲੱਗਦੀ ਵੀ ਸੰਦੀਪ ਮਾਸੀ ਤਾਂ ਰੌਣਕ ਲਾ ਦਿੰਦੀ ਆ ਵੀਡੀਓ 'ਚ, ਐ ਕਰ ਦਿੰਦੀ ਆ ਉਹ, ਐਨੇ ਵਧੀਆ ਵੀ ਕਮੈਂਟ ਬਹੁਤ ਆਏ ਵੀ ਆ। ਜੇ ਇੱਕ ਨੇ ਆਪਾਂ ਨੂੰ ਉਹ ਕਹਿਤਾ ਕੋਈ ਗੱਲ ਨੀ।
ਇੱਕ ਨਾ ਜਵਾਬ ਤਾਂ ਦੇਣਾ ਬਣਦਾ ਸਰ, ਕਿੰਨਾ ਕੁ ਬੋਲੀ ਜਾਊਗਾ?
ਠੀਕ ਆ, ਠੀਕ ਆ, ਠੀਕ ਆ, ਮੈਂ ਤੇਰੀ ਗੱਲ ਸਮਝਦਾ, ਆਪਾਂ ਉਹਨੂੰ ਜਵਾਬ ਦੇ ਰਹੇ ਹਾਂ, ਪਰ ਆਪਾਂ ਆਏ ਵੀ ਕਹਿ ਰਹੇ ਹਾਂ ਵੀ ਭਾਈ ਜੇ ਇੱਕ ਨੇ ਆਪਾਂ ਮਾੜਾ ਕਹਿਤਾ ਤਾਂ ਅਸੀਂ ਦੂਸਰੇ ਬੰਦਿਆਂ ਦੀ ਸਾਨੂੰ ਅਸੀਂ ਇੱਜ਼ਤ ਵੀ ਕਰਦੇ ਹਾਂ ਜਿਹੜੇ।
ਬਸ ਹਾਂ, ਦੇਣਾ ਉਹਨੂੰ ਬਸ। ਮੈਂ ਫੇਰ ਤੋਂ ਗੱਲ ਕਰਦੀ ਆ ਵੀ ਜਿਹੜੇ 90% ਆ ਨਾ, ਉਹਨਾਂ ਬਾਰੇ ਕੋਈ ਗੱਲ ਨਹੀਂ ਚੱਲ ਰਹੀ, ਕੇਵਲ ਜਿਹੜੇ 10% ਤੇ ਵਿਅਕਤੀ ਆ ਜਿਨ੍ਹਾਂ ਦੀ ਸੋਚ ਉੱਤਮ ਹੈ, ਜਿਨ੍ਹਾਂ ਦੀ ਸੋਚ ਆਪਣੇ ਘਰਦਿਆਂ ਨੂੰ ਵੀ ਲੈ ਕੇ ਐਵੇਂ ਦੀ ਹੈ,
ਹਾਂ ਹਾਂ, ਬਿਲਕੁਲ। ਹਾਂ ਹਾਂ,
ਹੂੰ
ਆਪਣੇ ਨਿਆਣਿਆਂ ਨੂੰ ਲੈ ਕੇ, ਆਪਣੀਆਂ ਭੈਣਾਂ ਨੂੰ ਲੈ ਕੇ, ਆਪਣੀਆਂ ਮਾਵਾਂ ਨੂੰ ਲੈ ਕੇ, ਉਹਨਾਂ ਰੱਬ ਵਰਗੇ ਸਰੋਤਿਆਂ ਦੀ ਗੱਲ ਕਰ ਰਹੇ ਹਾਂ ਅਸੀਂ।
ਜਿਨ੍ਹਾਂ ਦੇ ਘਰਾਂ ਜਿਨ੍ਹਾਂ ਦੇ ਘਰਾਂ ਕੋਈ ਬਿਮਾਰ ਨਹੀਂ ਹੁੰਦਾ,
ਹੂੰ।
ਜਿਨ੍ਹਾਂ ਦੇ ਘਰਾਂ ਕੋਈ ਬਿਮਾਰ ਨਹੀਂ ਹੁੰਦਾ ਕਦੇ।
ਹਾਂ ਠੀਕ ਹੈ,
ਹਾਂ
ਹਾਂ, ਇਹ ਤਾਂ ਬਣਿਆ ਬਈ ਆ ਬਿਮਾਰ ਠਮਾਰ।
ਹਾਂ।
ਇਹ ਤਾਂ ਬੰਦਾ ਜਿੱਕਣਾ ਕਹਿ ਨਹੀਂ ਸਕਦਾ ਵੀ ਅਸੀਂ ਬਿਮਾਰ ਹੀ ਨਹੀਂ ਹੁੰਦੇ।
ਕਿਸੇ ਦੇ ਵੱਸ ਨਹੀਂ ਹੁੰਦਾ।
ਹੂੰ।
ਹੂੰ।
ਕਹਿੰਦੇ ਕੰਮ ਵੀ ਕਰ ਲਿਆ ਕਰ, ਕਦੇ ਬਾਹਰ ਫਿਰਦੀ ਰਹਿੰਦੀ ਆ, ਕੰਮ ਟਾਈਮ ਬਿਮਾਰ ਹੋ ਜਾਂਦੀ ਆ।
ਚੱਲ ਚੱਲ ਕੋਈ ਨਹੀਂ।
ਇਹ ਤੁਹਾਡੀ ਗਲਤੀ ਆ ਸਾਰੀ।
ਕਾਤੇ
ਵੀਡੀਓ ਬਣਾਉਂਦੇ ਆ ਜਦ ਸ਼ੁਰੂ ਕਰਨੀ ਹੁੰਦੀ ਜਦ ਵੀ ਦਿਖਾਇਆ ਕਰੋ। ਮੈਂ ਕਿਵੇਂ ਰੋਂਦੀ ਹੁੰਦੀ ਆ ਵੀ ਜਦ ਮੇਰੀ ਸਿਹਤ ਨਹੀਂ ਠੀਕ, ਤੁਸੀਂ ਵੀਡੀਓ ਬਣਾਉਂਦੇ ਹੋ।
ਹੂੰ
ਹੁਣ ਦੇਖ ਲਓ ਉਹੀ ਗਲਤ ਕਮੈਂਟ ਆ ਗਏ ਨਾ, ਕਹਿੰਦੇ ਬਾਹਰ ਤਾਂ ਫਿਰਦੀ ਰਹਿੰਦੀ ਆ, ਜਦ ਕੰਮ ਕਰਨਾ ਫਿਰ ਤੈਨੂੰ ਅੱਗ ਲੱਗਦੀ।
ਨਹੀਂ ਚੱਲ। ਹੂੰ
ਜਦ ਕਿ ਹੁਣ ਦੇਖੋ ਇਹ ਗੱਲ ਤਾਂ ਆਪਾਂ ਨੂੰ ਪਤਾ ਨਾ ਆਪਾਂ
ਹੂੰ
ਹੂੰ।
ਕਿਹੜੇ ਹਾਲਾਤ 'ਚ ਵੀਡੀਓ ਬਣਾਉਂਦੇ ਹਾਂ।
ਨਹੀਂ ਬਿਲਕੁਲ, ਪਤਾ ਕਿਆ ਗੱਲ ਆ ਜੀ, ਜੇ ਅਸੀਂ ਮੰਨ ਲਓ ਅੱਧਾ ਘੰਟਾ ਵੀ ਲੇਟ ਹੋ ਗਏ ਵੀਡੀਓ ਪਾਉਣ ਤੋਂ, ਸਾਨੂੰ ਫੋਨ ਮੈਸੇਜ ਆਉਣ ਲੱਗ ਜਾਂਦੇ ਆ ਜੀ ਵੀ ਸੌਖਾ ਜੀ ਅੱਜ ਬਲੌਗ ਨਹੀਂ ਪਿਆ ਹੈ, ਅੱਜ ਬਲੌਗ ਕਾਹਤੇ ਨਹੀਂ ਜੀ ਪਾਇਆ, ਕਿਆ ਗੱਲ ਹੋ ਗਈ। ਫਿਰ ਹੁਣ ਬਲੌਗ ਪਾਉਣਾ ਪੈਂਦਾ। ਜਿਹੜੇ ਸਾਨੂੰ ਪਿਆਰ ਕਰਦੇ ਆ ਲੋਕ, 90% ਲੋਕ ਸਾਨੂੰ ਦੇਖਦੇ ਆ ਦਿਲ ਤੇ। ਕੱਲ੍ਹ ਦੀ ਗੱਲ ਸੁਣ ਲਓ, ਉਹ ਭੂਆ ਦਾ ਮੇਰੇ ਕੋਲ ਨੰਬਰ ਸੇਵ ਕਰਿਆ ਮੈਂ, ਉਹਨਾਂ ਨੇ ਕਿਹਾ, ਕਹਿੰਦੇ ਵੀ ਨੰਬਰ ਸੇਵ ਕਰ ਲਿਓ ਰਵਿੰਦਰ ਵੀ, ਕਹਿੰਦੇ ਜਦ ਤੁਸੀਂ ਫੋਨ ਲੈਣ ਆਏ ਤੇ ਪਾਪਾ ਜੀ, ਜਦ ਅਸੀਂ ਜਲੰਧਰ ਫੋਨ ਲੈ ਕੇ ਆਏ ਜੈਸਮੀਨ ਵਾਲਾ ਜਾ ਕੇ, ਉਹ ਕਹਿੰਦੇ ਵੀ ਜਦ ਸਾਨੂੰ ਪਤਾ ਬਾਅਦ ਮਾ ਲੱਗਿਆ ਵੀ ਤੁਸੀਂ ਉਰੇ ਤੇ ਲੰਘ ਗਏ।
ਹੂੰ। ਜਲੰਧਰ ਤੇ।
ਹਾਂ, ਵੀ ਅਸੀਂ ਕਹਿੰਦੇ ਵੀ ਮਿਲਣਾ ਤਾਂ ਤੁਹਾਨੂੰ, ਤੇ ਉਹ ਕਹਿੰਦੇ ਵੀ ਉਹ ਹੋ ਗਿਆ ਵੀ ਅਸੀਂ ਨਾ ਰੋਜ਼ ਰਾਤ ਨੂੰ ਬਲੌਗ ਤੁਹਾਡਾ ਦੇਖ ਕੇ ਸੌਂਦੇ ਆ, ਨਹੀਂ ਤਾਂ ਐਵੇਂ ਲੱਗੀ ਜਾਂਦਾ ਵੀ ਪਤਾ ਨਹੀਂ ਰੋਟੀ ਉਹ ਨਹੀਂ ਖਾਧੀ ਹੈਂ।
ਹੂੰ। ਹੂੰ। ਤੇ ਹੂੰ। ਨਾ।
ਇੰਨਾ ਲੋਕ ਪਿਆਰ ਵੀ ਕਰਦੇ ਆ।
ਇਹ ਉਹ ਉਹ
ਜੇ
ਮੈਂ ਉਹੀ ਤਾਂ ਕਹਿਣੀ ਆ।
ਉਹ ਵੀ ਬੰਦੇ ਆ।
ਇੱਕ ਅੱਧਾ ਉਹ ਵੀ ਬੰਦੇ ਆ, ਜੇ ਇੱਕ ਅੱਧਾ ਮਾੜਾ ਕਹਿੰਦਾ ਹੈ ਤਾਂ ਉਹਦੇ, ਹਾਂ, ਤਾਂ ਸਾਨੂੰ 10 15 ਸਾਨੂੰ ਪਿਆਰ ਕਰਨੇ ਵਾਲੇ ਵੀ ਹੈਗੇ ਆ।
ਹਾਂ। ਪਿਆ ਕਹੀ ਜਾਵੇ। ਹਾਂ। ਉਹ ਬੰਦੇ ਤੇ ਅਸਰ ਹੀ ਨਾ ਕਰੋ।
ਹਾਂ, ਆਹ ਗੱਲ
ਹਾਂ।
ਇੱਕ ਨਾ ਮੈਨੂੰ ਚਿੜ ਉਤੇ ਵੀ ਬਹੁਤ ਚੜਦੀ ਹੈ, ਜਿਹੜੇ ਰਵਿੰਦਰ ਨੂੰ ਫੋਨ ਕਰਕੇ ਕਹਿੰਦੇ ਨਾ ਜੈਸਮੀਨ ਏਦਾਂ ਕਰਦੀ ਓਦਾਂ ਕਰਦੀ ਹੈ।
ਹੂੰ।
ਜੇ ਮੇਰਾ ਘਰ ਵਾਲਾ ਬੋਲਦਾ ਨਹੀਂ ਤਾਂ ਤੁਸੀਂ ਆਪਣੇ ਆਪ ਨੂੰ ਆ ਬੱਬਰ ਸ਼ੇਰ ਨਾ ਸਮਝੋ ਵੀ ਹਾਂ ਅਸੀਂ ਕਹਿਤਾ ਉਹ ਗੱਲ ਸਹੀ ਆ।
ਕੋਈ ਨਹੀਂ।
ਤੇ
ਘਰ ਨਾ ਤੋੜੋ ਭਾਈ, ਘਰ ਨਾ ਤੋੜੋ।
ਹਾਂ।
ਸੌ ਸੌ ਦੀ ਇੱਕ ਗੱਲ ਆ, ਆਪਣੇ ਧੀਆਂ ਦੇ ਘਰ ਤੋੜ ਲਓ, ਆਪਣੀਆਂ ਭੈਣਾਂ ਦੇ ਤੋੜ ਲਓ, ਤੁਸੀਂ ਆਪਣੇ ਖੁਦ ਦੇ ਤੋੜ ਲਓ। ਮੈਂ ਤਾਂ ਸਿੱਧੀ ਉਹ ਗੱਲ ਕਰੂੰਗੀ, ਕਿਉਂਕਿ ਪਾਪਾ ਜੀ ਦੇਖੋ ਤੁਹਾਡੇ ਸਾਹਮਣੇ ਮੈਂ ਕਿੰਨਾ ਕੁ ਕਹਿਣੀ ਆ, ਜੇ ਇਹ ਨਾ ਮੈਂ ਕਹਿ ਦਿੰਦੀ ਮੰਮੀ ਨੂੰ ਵੀ ਤਾਂ ਮੈਂ ਕਹਿੰਦੀ, ਮੈਂ ਕਿਹਾ ਬੋਲੀ ਜਾਣ ਦੋ, ਕੰਮ ਆ, ਕੰਮ ਆ, ਕੰਮ ਆ, ਕੰਮ ਆ।
ਗੱਲ ਏਦਾਂ ਹੈ ਜੀ। ਹੂੰ
ਕਹਿੰਦੇ ਨਾ ਪਾਣੀ ਜਦ ਸਿਰ ਦੇ ਉੱਪਰ ਨਿਕਲ ਜਾਂਦਾ ਫਿਰ ਬੰਦਾ ਬੋਲਦਾ।
ਹੂੰ।
ਹੂੰ
ਅੱਜ ਮੈਨੂੰ ਬੋਲਣਾ ਪਿਆ, ਇੱਕੋ ਵੀਡੀਓ ਪਰ ਲਾਈਨ ਬਣਾਈ ਪਈ ਆ, ਉਹ ਵੀਡੀਓ 'ਚ ਮੈਨੂੰ ਨਹੀਂ ਸਮਝ ਕਿਆ ਗਲਤ ਆ ਕਿਆ।
ਗਲਤ ਤਾਂ ਕੁਛ ਹੈ ਹੀ ਨਹੀਂ ਨਾ, ਸਾਡੀ ਵੀਡੀਓ 'ਚ ਅਸੀਂ ਕਦੇ ਗਾਲ ਕੱਢਦੇ ਆ
ਚੱਲ ਅਸੀਂ ਕਰੀਏ ਨਾ ਕਰੀਏ, ਆਪਣਾ ਘਰ ਦਾ ਕਰਨਾ, ਨਹੀਂ ਕਰਨਾ ਅਸੀਂ ਆਪਣਾ ਬਣਾਉਣਾ।
ਨਹੀਂ, ਨਾਲੇ ਅਸੀਂ ਤਾਂ ਵੀਡੀਓ ਇਹੋ ਜਿਹੀ ਬਣਾਉਂਦੇ ਜਿਹੜਾ ਬੰਦਾ ਆਪਣੇ ਪਰਿਵਾਰ 'ਚ ਬੈਠ ਕੇ ਦੇਖ ਸਕੇ ਹੈ।
ਹਾਂ। ਹੋਰ
ਇੰਨੀਆਂ ਫੈਮਲੀਆਂ ਸਾਨੂੰ ਦੇਖਦੀਆਂ ਹੈ, ਹੈਂ ਨਾ ਅਸੀਂ ਕਦੇ ਵੀਡੀਓ 'ਚ ਕੋਈ ਗਾਲਾਂ ਦਿਖਾਉਂਦੇ ਆ, ਨਾ ਕਦੇ ਕੋਈ ਹੋਰ ਕੋਈ ਹੈ ਕਿਸੇ ਨੂੰ ਗਲਤ ਉਹ, ਪਰ ਅੱਜ ਮਜਬੂਰ ਹੋ ਗਏ।
ਅਸੀਂ ਕਿਹੜੇ ਕੋਈ ਮਾੜੀ ਉਹ ਕਰਦੇ। ਨਾ ਗਲਤ, ਨਾ ਗਲਤ ਬੋਲਦੇ।
ਤੇ ਸਾਰੇ ਨਹੀਂ, ਕੁਛ ਕੁ ਪਰਸੈਂਟ ਇੰਨੇ ਕਾ ਬਸ।
ਹੁਣ ਕਈਆਂ ਕੋਲ ਪਤਾ ਕਿਆ ਗੱਲ ਹੋਣੀ, ਇਹਨਾਂ ਕੋਲ ਕੰਟੈਂਟ ਨਹੀਂ ਹੋਣਾ ਕੋਈ, ਅੱਜ ਇਸ ਤੇ ਵੀਡੀਓ ਚੱਲ ਰਹੀ ਆ। ਉਹ ਬਾਪੂ ਜੀ ਇਹ ਗੱਲ ਬੋਲੇ ਤੇ ਹੀ ਹੁੰਦੀ ਆ, ਵੀਡੀਓ ਵੀ ਬੋਲੇ ਤੇ ਹੀ ਬਣਦੀ ਆ।
ਹਾਂ, ਕੰਟੈਂਟ ਤਾਂ ਸਾਡੇ ਕੋਲ ਬਹੁਤ ਪਏ, ਕੰਟੈਂਟ ਤਾਂ ਅਸੀਂ ਹੁਣ ਇੱਕ ਮਿੰਟ 'ਚ ਬਣਾ ਦਈਏ ਕੰਟੈਂਟ ਨੂੰ ਕਿਆ ਏ।
ਹੂੰ।
ਸਾਡੇ ਕੋਲ ਕੰਟੈਂਟ ਤਾਂ ਮੱਝਾਂ ਵਾਲਾ ਹੀ ਨਾ ਮੁੱਕੇ ਜੇ ਕੰਟੈਂਟ ਦੀ।
ਸਾਡੇ ਪਰ ਮਹਾਰਾਜ ਦੀ ਕਿਰਪਾ, ਇਹਦੇ ਵਿੱਚ ਕੋਈ ਹੋਮੇ ਦੀ ਗੱਲ ਨਹੀਂ ਵੀ ਸਾਡੇ 'ਚ ਮੈਂ ਬੋਲ ਗਈ ਵੀ
ਬਿਲਕੁਲ।
ਹੂੰ।
ਅਸੀਂ ਬਣਾ ਦਈਏ।
ਹੂੰ
ਸਾਡੇ ਪਰ ਮਹਾਰਾਜ ਦੀ ਕਿਰਪਾ, ਸਾਨੂੰ ਬਾਬਾ ਜੀ ਦੱਸ ਦਿੰਦੇ ਆ ਵੀ ਇਹਦੇ ਤੇ ਵੀਡੀਓ ਬਣ ਜੂ, ਇਹਦੇ ਤੇ ਬਣ ਜੂ, ਇਹਦੇ ਤੇ ਬਣ ਜੂ, ਅਸੀਂ ਬਣਾ ਲੈਂਦੇ।
ਹੂੰ
ਠੀਕ ਹੈ, ਵਿੱਚ ਨੂੰ ਹੋਣ ਲੱਗੀ ਤੇ ਕਹਿੰਦੇ ਮਾਲ 'ਚ ਸ਼ਾਪਿੰਗ ਕਰਨ ਨਹੀਂ ਜਾਂਦੇ, ਵੀਡੀਓ ਬਣਾਉਣ ਜਾਂਦੇ। ਬਿਲਕੁਲ ਸਹੀ ਆ, ਅਸੀਂ ਕੋਈ ਕੱਪੜਾ ਲੀੜਾ ਨਹੀਂ ਲੈਣ ਜਾਂਦੇ, ਤੁਹਾਡੀ ਭਾਸ਼ਾ 'ਚ ਅਸੀਂ ਕੋਈ ਕੱਪੜਾ ਲੀੜਾ ਨਹੀਂ ਲੈਣ ਜਾਂਦੇ, ਕੇਵਲ ਵੀਡੀਓ ਬਣਾਉਣ ਜਾਂਦੇ ਆ, ਵੀਡੀਓ ਬਣਾ ਕੇ ਪੈਸੇ ਕਮਾਈਏ।
ਹੂੰ
ਤੁਹਾਡਾ ਢਿੱਡ ਦੁਖਦਾ ਹੈ, ਤੁਸੀਂ ਨਾ ਦੇਖੋ, ਮੈਂ ਤਾਂ ਸਿੱਧੀ ਉਹ ਗੱਲ ਕਰੂੰਗੀ, ਤੁਸੀਂ ਨਾ ਦੇਖੋ।
ਹਾਂ।
ਪਰ ਭਾਈ ਮੈਂ ਆਪਣੇ ਪਰ ਜਾਨੂ, ਮੇਰੇ ਘਰ ਵਾਲੇ ਪਰ ਨਾ ਬੋਲੋ, ਠੀਕ ਹੈ? ਤੇ ਮੇਰੀ ਮੰਮੀ, ਮੇਰੇ ਡੈਡੀ ਪਰ ਨਾ ਬੋਲੋ, ਦੀਦੀ ਰਾਈ, ਨੂਰ ਰਾਈ, ਠੀਕ ਹੈ? ਤੁਸੀਂ ਕਹਿੰਦੇ ਹੋ ਵੀਡੀਓ 'ਚ ਨੂਰ ਆਉਂਦੀ ਆ, ਠੀਕ ਹੈ? ਨੂਰ ਹੁਣ ਬਿਮਾਰ ਪਈ ਆ। ਬਹੁਤ ਬੁਖਾਰ ਚੜਿਆ ਹੋਇਆ ਜੀ ਨੂੰ, ਪਤਾ ਨਹੀਂ ਕੀ ਕਹਿੰਦੇ ਹੋਣੇ ਆ, ਕੀ ਨਹੀਂ ਕਹਿੰਦੇ ਹੋਣੇ। ਮੈਂ ਫੇਰ ਤੋਂ ਰਿਪੀਟ ਇਹ ਗੱਲ ਕਰਦੀ ਆ ਵੀ 90% ਲੋਕ ਨਹੀਂ ਕਹਿੰਦੇ, 10% ਲੋਕ ਬੋਲਦੇ ਆ। ਬਾਕੀ
ਯਾਰ ਇੱਕ ਗੱਲ ਹੋਰ ਹੈ, ਦੇਖੋ ਜਿਹੜੀ ਗੱਲ ਹੈਗੀ ਬੋਰਿੰਗ ਵਾਲੀ, ਜੇ ਭਾਈ ਤੁਹਾਨੂੰ ਬੋਰ ਲੱਗਦਾ ਹੈ, ਜਿੱਦਾਂ ਕਹਿ ਦਿੰਦੇ ਆ ਵੀ ਤੇਰਾ ਘਰ ਵਾਲਾ ਤਾਂ ਬੋਰ ਕਰ ਦਿੰਦਾ, ਐਂ ਕਰ ਦਿੰਦਾ, ਹਨਾ? ਐਂ ਵੀ ਦੇਖੋ ਵੀ ਉਹਦੇ ਚ ਕਮੈਂਟ ਕਿੰਨੇ ਹੱਕ 'ਚ ਵੀ ਆਉਂਦੇ ਆ ਵੀ ਹਾਂ ਭਾਈ ਵੀ ਵਧੀਆ ਗੱਲ ਕਰਦੇ ਆ, ਹਨਾ? ਵੀ ਗਾਹ ਨੂੰ ਵੀ ਭਾਈ ਕਹਿ ਲਓ ਵੀ ਕੁਛ ਸਿੱਖਣ ਨੂੰ ਇਹ ਮਿਲਦਾ ਕੋਈ ਇਹੋ ਜਿਹੀ। ਚਲੋ ਅਸੀਂ ਸਾਤੇ ਬੜਿਆਂ ਨੂੰ ਤਾਂ ਅਸੀਂ ਕਿਆ ਸਿਖਾ ਲੈਣਾ, ਪਰ ਜਿੰਨੀ ਕੁ ਸਾਨੂੰ ਨੌਲੇਜ ਹੈਗੀ, ਅਸੀਂ ਆਪਣੀ ਜਿੰਨੀ ਕੁ ਹੁਣ ਦੁਨੀਆ 'ਚ ਅਸੀਂ ਫਿਰਦੇ ਆ, ਅਸੀਂ ਉਹ ਹਿਸਾਬ ਗੱਲ ਅਗਲੇ ਨੂੰ ਵਧੀਆ ਹੀ ਗੱਲ ਦੱਸੀ ਦੀ, ਕੋਈ ਮਾੜੀ ਗੱਲ ਤਾਂ ਦੱਸੀ ਦੀ ਨਹੀਂ।
ਐਵੇਂ ਨਹੀਂ ਘੇਰ ਘੇਰ ਕੇ ਸਾਡੇ ਨਾਲ ਕੋਈ ਫੋਟੋ ਵੀਡੀਓ ਬਣਾਉਂਦੇ, ਠੀਕ ਹੈ? ਐਵੇਂ ਨਹੀਂ ਹੈਗਾ ਸਾਨੂੰ ਹਰ ਫੰਕਸ਼ਨ ਦੇ ਵਿੱਚ ਜਾ ਕੇ ਕੋਈ ਨਾ ਕੋਈ ਮਿਲਦਾ।
ਬਿਲਕੁਲ।
ਦਿਮਾਗ ਖਰਾਬ ਹੁੰਦਾ, ਪਤਾ ਨਹੀਂ ਕਿਆ ਚੱਕਰ ਆ, ਕਿਵੇਂ ਨਹੀਂ। ਮੈਂ ਸਰ ਤੁਹਾਨੂੰ ਦੱਸਾਂ ਇੱਕ ਗੱਲ, ਮੈਂ ਅੱਜ ਪਹਿਲੀ ਵਾਰ ਬੋਲੀ ਹਾਂ ਇਸ ਚੀਜ਼ ਬਾਰੇ। ਮੈਂ ਅੱਗੇ ਕਦੇ ਮੇਰੀਆਂ ਜਿੰਨੀਆਂ ਮਰਜ਼ੀ ਪੁਰਾਣੀਆਂ ਵੀਡੀਓਜ਼ ਕੱਢ ਲਓ, ਮਾਲਾਂ ਵਾਲੀਆਂ ਵੀ, ਮੈਂ ਨਹੀਂ ਬੋਲਦੀ। ਮੈਨੂੰ ਇਹ ਦੁੱਖ ਲੱਗਦਾ ਵੀ ਜਿਸ ਬੰਦੇ ਨੂੰ ਅਸੀਂ ਪਿਆਰ ਕਰਦੇ, ਆਪਣੇ ਮਾਂ ਬਾਪ ਨੂੰ, ਜੇ ਉਹਨਾਂ ਬਾਰੇ ਕੋਈ ਗਲਤ ਬੋਲਦਾ, ਡੈਡੀ ਜੀ ਦੁੱਖ ਤਾਂ ਲੱਗਦਾ।
ਉਹ ਤਾਂ ਹੈਗਾ ਹੀ ਬਣਾ।
ਜਾਂ ਅਸੀਂ ਨਹੀਂ ਕਿਸੇ ਨੂੰ ਚੰਗਾ ਮਾੜਾ ਕਹਿੰਦੇ।
ਆਪਣੇ ਨਾਲੇ ਪਤਾ ਕਿਆ ਕਹਿੰਦੇ ਆ ਵੀ ਮੈਂ ਤੁਹਾਡਾ ਨਹੀਂ ਕਰਦੀ।
ਨਾ ਬਸ।
ਗੱਲ ਪਤਾ ਕਿਆ ਏ?
ਆ ਕੀ ਚੀਜ਼ਾਂ ਚੱਲਦੀਆਂ।
ਇੱਥੇ ਗੱਲ ਆ ਕੇ ਮੁੱਕ ਜਾਂਦੀ। ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਭਾਈ, ਤੁਸੀਂ ਨਾ ਦੇਖੋ।
ਨਾ ਦੇਖੋ।
ਗੱਲ ਖਤਮ ਆ। ਹਨਾ? ਵੀ ਉਸ ਚੀਜ਼
ਆਪਣੇ ਘਰ ਦਾ ਨਹੀਂ ਕਰੂੰਗੀ, ਹੋਰ ਕਿਹਦਾ ਕਰੂੰਗੀ ਉਹ?
ਬਸ।
ਆਪਣੇ ਫੈਮਿਲੀ ਦਾ।
ਬਸ।
ਇਹ ਤਾਂ ਸਾਨੂੰ ਪਤਾ ਨਾ ਵੀ ਕਿੰਨਾ ਕਰਦੀ ਆ।
ਇੰਨਾ ਕਰਦੀ ਆ।
ਇਹ ਤਾਂ ਸਾਨੂੰ ਪਤਾ।
ਉਹ ਮੈਂ ਤਾਂ ਫੇਰ ਉਹੀ ਗੱਲ, ਮੇਰੇ ਪਰ ਤਾਂ ਕੋਈ ਗੱਲ ਨਹੀਂ ਗਈ। ਮੈਂ ਤਾਂ ਕੁਛ ਨਹੀਂ ਕਰਦੀ, ਨਾ ਮੈਂ ਕੰਮ ਕਰਦੀ ਆ। ਇਹਨਾਂ ਨੇ ਕੈਮਰੇ ਲਾਏ ਹੋਏ ਆ, 24 ਘੰਟੇ ਦੇਖਦੇ ਰਹਿੰਦੇ, ਜੈਸਮੀਨ ਕਿੱਥੇ ਫਿਰਦੀ ਆ, ਜੈਸਮੀਨ ਕਿਆ ਕਰਦੀ ਫਿਰਦੀ ਆ। ਬਸ ਹੁਣ ਵੀਡੀਓ ਬਣ ਗਈ ਜਾਂ ਮੇਰੇ ਖਿਆਲ ਚ 20 ਜਾਂ 30 ਮਿੰਟ ਦੀ ਵੀਡੀਓ ਬਣ ਜਾਣੀ, ਸਾਰੇ ਦਿਨ ਦੀ ਛਾਪ ਪੈ ਜਾਣੀ। ਬਸ ਸਿਰਫ ਸਾਰੇ ਦਿਨ ਚ 20 ਜਾਂ 30 ਮਿੰਟ ਹੁੰਦੇ ਆ, ਹੋਰ ਕੁਛ ਹੁੰਦਾ ਹੀ ਨਹੀਂ।
ਪਤਾ ਗੱਲ ਕਿਆ ਜੀ, ਇਸ 20-30 ਮਿੰਟਾਂ ਦੇ ਵਿੱਚ ਆਪਾਂ ਕਿਸੇ ਦੇ ਘਰ ਨੂੰ ਜੱਜ ਨਹੀਂ ਕਰ ਸਕਦੇ ਵੀ ਅਗਲਾ ਕਿਆ ਕਰਦਾ ਹੋਊਗਾ। ਜੇ ਅਸੀਂ ਤੁਹਾਨੂੰ 20 ਮਿੰਟ ਦੀ ਵੀਡੀਓ ਬਣਾ ਕੇ, 12 ਘੰਟਿਆਂ ਚੋਂ 20 ਮਿੰਟ ਦੀ ਵੀਡੀਓ ਬਣਾ ਕੇ ਤੁਹਾਨੂੰ ਅਸੀਂ ਦਿਖਾਤੀ, ਤਾਂ ਐਂ ਨਹੀਂ ਹੈਗਾ ਵੀ ਸਾਡੀ ਲਾਈਫ ਉਸੇ ਤਰ੍ਹਾਂ ਚੱਲਦੀ ਆ। ਆ ਹੁਣ ਵੜ ਜਾਣਾ ਡੰਗਰਾਂ 'ਚ ਹੈ 3 ਵਜੇ, 7, 7:30, 8 ਵੱਜਣੇ ਆ।
ਹੋਰ। 7 ਵਜੇ ਤੱਕ। ਹੋਰ।
ਇਹੋ ਜਿਹੀ ਗੱਲ ਨਹੀਂ ਹੈਗੀ ਵੀ ਹਾਂ ਵੀ ਜੇ ਅਸੀਂ ਘੁੰਮ ਵੀ ਕਿਤੇ 20 ਮਿੰਟ ਬਾਹਰ ਜਾ ਕੇ ਵੀਡੀਓ ਬਣਾ ਲਿਆਏ ਵੀ ਉਹ ਉੱਕਣਾ ਹੀ ਅਸੀਂ 24 ਘੰਟੇ ਫਰੀ ਹੋ ਜਾਂਦੇ, ਇਹੋ ਜਿਹੀ ਗੱਲ ਨਹੀਂ ਹੈ।
ਅਸੀਂ ਆਪਣਾ ਘਰ ਦਾ ਕੰਮ
ਸਵੇਰੇ ਸ਼ਾਮ ਮਿਹਨਤ ਵੀ ਪੂਰੀ ਕਰੀਦੀ ਆ। ਸਵੇਰੇ ਸਮਝ ਲਓ 5 ਵਜੇ ਡੰਗਰਾਂ ਜਾ ਕੇ, ਉਹਤੇ ਬਾਅਦ ਦੁੱਧ ਪਾਉਣ ਤੱਕ 5 ਵਜੇ ਤੇ ਲੈ ਕੇ
1 ਵੱਜ
1 ਵੱਜਦਾ।
1 ਵਜੇ ਘਰਾਂ ਪਹੁੰਚੀਦਾ। ਤੁਸੀਂ ਘੰਟੇ ਲਾ ਲਓ ਹੁਣ, 5, 6, 7, 8, 9, 10, 11, 12, 1, 8 ਘੰਟੇ ਹੋ ਗਏ ਪੂਰੇ।
ਹਾਂ, ਫਿਰ 8 ਸ਼ਾਮ ਨੂੰ ਲੱਗਣੇ।
8 ਘੰਟੇ 1 ਮਿੰਟ ਨਹੀਂ ਬੈਠਣਾ ਮਿਲਦਾ। ਔਰ ਹੁਣ ਸ਼ਾਮ ਨੂੰ ਫੇਰ ਵੜ ਜਾਣਾ 3 ਵਜੇ, 3 ਵਜੇ ਤੋਂ ਲੈ ਕੇ 7 ਵਜੇ ਤੱਕ ਫੇਰ ਲੱਗਣਾ ਟਾਈਮ।
ਠੀਕ।
ਇਹੋ ਜਿਹੀ ਗੱਲ ਨਹੀਂ ਹੈਗੀ ਵੀ ਆਪਾਂ 20 ਮਿੰਟ ਦੀ ਵੀਡੀਓ ਚ ਆਪਾਂ ਅਗਲੇ ਨੂੰ ਐ ਨਹੀਂ ਕਹਿ ਸਕਦੇ ਵੀ ਤੂੰ ਕਿਆ ਕਰਦਾ ਏ, ਵੀ ਤੂੰ ਤਾਂ ਘੁੰਮਦਾ ਹੀ ਫਿਰੀ ਜਾਂਦਾ। ਉਹ ਕੰਮ ਨਹੀਂ ਹੈਗਾ ਜੀ।
ਝੂਠ ਮੂਠ ਤਾਂ ਬਣ ਬੈਠ ਕੇ ਦਿਖਾ ਦਿੰਦੇ ਆ ਤੁਹਾਨੂੰ ਵੀ ਆ ਚੁੱਲ੍ਹੇ ਮੂਹਰੇ ਰੋਟੀ ਬਣਾਉਣ ਲੱਗੇ, ਬਾਅਦ ਚ ਉੱਠ ਜਿਆ ਕਰਾਂਗੇ। 10 ਮਿੰਟ ਦੀ, 20 ਮਿੰਟ ਦੀ ਵੀਡੀਓ ਬਣਾਉਣੀ ਆ, ਬਾਅਦ ਚ ਉੱਠ ਜਿਆ ਕਰਾਂਗੇ। ਆਹ ਚੀਜ਼ ਚਾਹੁੰਦੇ ਆ ਇਹ।
ਪਤਾ ਕਿਆ ਗੱਲ ਹੈ, ਮਾੜਾ ਜਿਹਾ ਦੇਖ ਕੇ ਜੀ, ਜਿੱਦਾਂ ਹੁਣ ਮੰਨ ਲਓ ਸਾਨੂੰ ਜੇ ਮੰਨ ਲਓ 20 ਬੰਦੇ ਵਧੀਆ ਕਹਿਣੇ ਵਾਲੇ ਆ, ਤਾਂ ਇੱਕ ਦੋ ਵਾਸਤੇ ਵੀਡੀਓ ਆ ਇਹ, ਜਿਹੜੇ ਵਿੱਚ ਇੱਕ ਦੋ ਬੋਲਦੇ ਆ, ਸਾਰਿਆਂ ਵਾਸਤੇ ਨਹੀਂ ਹੈਗੀ। ਬਾਕੀ ਹੁਣ ਕਮੈਂਟਾਂ 'ਚ ਪਤਾ ਲੱਗੇ ਜਾਣਾ ਜੀ ਤੁਹਾਨੂੰ, ਹਨਾ। ਬਹੁਤ ਸਾਡੇ ਇਹੋ ਜਿਹੇ ਵੀ ਆ ਚਾਹਣ ਵਾਲੇ ਜਿਹੜੇ ਸਾਨੂੰ ਮੰਨ ਲਓ ਅਸੀਂ ਕਮੈਂਟ ਡੇਲੀ ਪੜ੍ਹਦੇ ਆ, ਮੇਰੇ ਤੇ ਨਾ ਪੜ੍ਹ ਹੋਵੇ ਪਰ ਇਹ ਜੈਸਮੀਨ ਤਾਂ ਪੜ੍ਹਦੀ ਹੋਆ, ਪਰ ਉਹਨਾਂ ਤੇ ਲਾ ਲਓ ਤੁਸੀਂ ਹਿਸਾਬ ਵੀ ਇਹੋ ਜਿਹੇ ਵੀ ਲੋਕ ਆ ਜਿਨ੍ਹਾਂ ਦਾ ਡੇਲੀ ਰਟਿਆ ਹੋਇਆ ਸਾਨੂੰ ਕਮੈਂਟ ਵੀ ਉਹਨਾਂ ਨੇ ਡੇਲੀ ਕਮੈਂਟ ਵਧੀਆ ਹੀ ਕਰਨਾ ਹੀ ਕਰਨਾ। ਠੀਕ ਹੈ। ਇੱਕ ਦੋ ਤਿੰਨ ਕੁ ਤਾਂ ਮੈਨੂੰ ਵੀ ਯਾਦ ਆ ਜੀ। ਇੱਕ ਮੇਰੇ ਖਿਆਲ ਨਾਲ ਅਕਵਿੰਦਰ ਕੌਰ, ਉਹ ਸਤਿ ਸ੍ਰੀ ਅਕਾਲ ਪੱਕਾ ਬੁਲਾਉਂਦੇ ਹੀ ਬੁਲਾਉਂਦੇ ਆ। ਇੱਕ ਸਾਡੀ ਭੈਣ ਲਾ ਲਓ, ਬੂਆ ਲਾ ਲਓ, ਕੌਣ ਹੈ ਉਹ, ਕੈਨੇਡਾ ਤੋਂ ਆ, ਬਬਲੀ।
ਬਬਲੀ ਫਰੋਮ ਕੈਨੇਡਾ।
ਹਾਂ, ਬਬਲੀ ਫਰੋਮ ਕੈਨੇਡਾ। ਤੇ ਉਹਨਾਂ ਦਾ ਡੇਲੀ ਬਹੁਤ ਸੋਹਣਾ ਕਮੈਂਟ ਆਉਂਦਾ ਹੀ ਆਉਂਦਾ ਹੈ, ਹਨਾ।
ਨਾਲੇ ਤਿੰਨ ਚਾਰ ਲਾਈਨਾਂ ਉਹਨਾਂ ਨੇ ਪੱਕੀਆਂ ਲਿਖਣੀਆਂ।
ਹਾਂ, ਉਹ ਕਮੈਂਟ ਵੀ ਐਨ ਚੰਗਾ ਕਰਕੇ ਲਿਖਦੇ ਵਧੀਆ। ਤੇ ਇਹੋ ਜਿਹੀ ਗੱਲ ਨਹੀਂ ਆ, ਜੇ ਮੰਨ ਲਓ 1-2% ਹੈਗੇ ਮਾੜਾ ਕਹਿਣੇ ਵਾਲੇ, ਉਹ ਦੇਖੀ ਗਾਏ।
ਗਾਏ ਦੇਖੀ ਮਾੜੀ ਜਿਹੀ।
ਤਾਂ ਬਾਕੀ ਵਧੀਆ ਵਾਲੇ ਵੀ ਹੈਗੇ ਆ। ਠੀਕ ਹੈ ਜੀ। ਕਮੈਂਟ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਸਾਰੇ ਹੀ ਮਾੜੇ ਕਰੀ ਜਾਂਦੇ, ਬਹੁਤ ਵਧੀਆ ਕਮੈਂਟ ਵੀ ਆਉਂਦੇ ਆ। ਨੂਰ ਪਰ ਬਹੁਤ ਕਮੈਂਟ ਆਉਂਦੇ ਆ, ਹੈਂ, ਘਰਦਿਆਂ ਪਰ ਬਹੁਤ ਕਮੈਂਟ ਆਉਂਦੇ ਆ। ਤੇ ਕੋਈ ਆਪਾਂ ਐ ਨਹੀਂ ਹੈਗਾ ਵੀ ਤੁਹਾਨੂੰ ਆਹ ਨੱਚ ਟੱਪ ਕੇ ਦਿਖਾਉਂਦੇ ਆ ਜੀ, ਐਂ ਕਰਦੇ ਆ, ਹੁੱਲੜਬਾਜ਼ੀ ਕਰਦੇ ਆ ਕੋਈ, ਹੈਂ, ਉਹ ਆਪਣੇ
ਇਹਦਾ ਘਰ ਦਾ ਕੰਮ ਕਾਰ ਆ ਆਪਣੇ।
ਆਪਾਂ ਤਾਂ ਜਿੱਦਾਂ ਦੀ ਆਪਾਂ ਲਾਈਫ ਜੀਂਦੇ ਆ, ਮੰਨ ਲਓ ਆਪਣੇ ਘਰ 'ਚ ਜੇ ਹੁਣ ਮੰਨ ਲਓ ਚੁੱਲ੍ਹੇ 'ਤੇ ਕੁਛ ਧਰ ਲਿਆ, ਬਣਾ ਲਿਆ, ਉਹ ਚੀਜ਼ ਦਿਖਾ ਦੇਣੀ ਤੁਹਾਨੂੰ।
ਘਰੇਲੂ ਘਰੇਲੂ ਕੰਮ ਆ। ਰੋਟੀ ਪੱਕਦੀ।
ਰੋਟੀ ਪੱਕਦੀ ਜਾਂ ਜਿੱਦਾਂ ਆਪਣਾ ਕੰਮਕਾਰ ਕਰਦੇ ਆ, ਉਹ ਚੀਜ਼ ਦਿਖਾ ਦੇਣੀ। ਜੇ ਕਿਤੇ ਬਾਹਰ ਚੱਲ ਗਏ ਤਾਂ ਉਹ ਚੀਜ਼ ਦਿਖਾ ਦੇਣੀ। ਅਸੀਂ ਸਪੈਸ਼ਲ ਨਹੀਂ ਹੈਗਾ ਵੀ ਹਾਂ ਵੀ ਵੀਡੀਓ ਬਣਾਉਣੀ ਆ, ਉਹ ਚੱਕੋ ਗੱਡੀ ਚਲੋ ਚੱਲੀਏ, ਉਹ ਕੰਮ ਨਹੀਂ ਜੀ ਹੈਗਾ। ਜੇ ਕੋਈ ਪ੍ਰੋਗਰਾਮ ਆ, ਜੇ ਕਿਤੇ ਮੰਨ ਲਓ ਕਿਤੇ ਉੱਦਾਂ ਆਉਣਾ ਜਾਣਾ ਹੈ, ਐਂ ਤਾਂ ਹੈ ਨਹੀਂ ਵੀ ਬੰਦਾ ਹੁਣ ਪ੍ਰੋਗਰਾਮ ਪਰ ਹੀ ਜਾਊਗਾ, ਉੱਦਾਂ ਵੈਸੇ ਵੀ ਆਉਂਦੇ ਜਾਂਦੇ ਰਹਿੰਦੇ ਹੀ ਆ। ਪਰ ਕਹਿ ਲਓ ਵੀ ਵੀਡੀਓ ਸਾਨੂੰ ਫਿਰ ਅਸੀਂ ਉੱਥੇ ਜਾ ਕੇ ਅਸੀਂ ਵੀਡੀਓ ਸ਼ੂਟ ਕਰ ਲੈਂਦੇ ਆ। ਐਂ ਥੋੜੀ ਆ ਵੀ ਹਾਂ ਵੀ ਹੁਣ ਵੀਡੀਓ ਨਹੀਂ ਹੈਗੀ ਜੀ, ਚੱਕੋ ਗੱਡੀ ਓਏ ਚਲੋ ਚੱਲੀਏ, ਉਹ ਕੰਮ ਨਹੀਂ ਜੀ ਹੈਗਾ ਸਾਡਾ। ਅਸੀਂ ਕਿਉਂਕਿ ਸਾਡਾ ਆਪਣਾ ਕੰਮ ਵੀ ਹੈ ਪਿੱਛੇ, ਅਸੀਂ ਵਿਹਲੇ ਨਹੀਂ ਹੈ, ਹਨਾ। ਉਹ ਕੰਮ ਹੁੰਦਾ ਉਹ ਬੰਦੇ ਦਾ ਜਿਹਦਾ ਮੰਨ ਲਓ ਹੁਣ ਜਿਹੜਾ ਬੰਦਾ ਕੱਲੀ ਵੀਡੀਓ ਪਰੇ ਆ, ਹਾਂ, ਪਰ ਸਾਨੂੰ ਪਿੱਛੇ ਕੰਮ ਵੀ ਦੇਖਣਾ ਪੈਂਦਾ ਜੀ।
ਹੈ ਨਹੀਂ ਕੋਈ ਪਿੱਛਾ ਕੰਮ। ਕੋਈ ਕੰਮ ਨਹੀਂ ਪਿੱਛੇ। ਸਾਡਾ ਤਾਂ ਰੱਬ ਦੀ ਕਿਰਪਾ, ਆਪਣਾ ਘਰ ਦਾ ਕੰਮ ਹੀ ਨਹੀਂ ਮੁੱਕਦਾ।
ਕਹਿ ਦਿੰਦੇ ਆ ਵੀਡੀਓ ਬਣਾਉਣ ਜੋਗਾ ਹੀ ਆ, ਡੰਗਰਾਂ ਦਾ ਦੇਖ ਲੈ ਭਾਈ, ਡੰਗਰ ਵੀ ਤਾਂ ਹੀ ਦੇਖੇ ਹੋਏ ਆ।
ਡੰਗਰਾਂ ਦਾ ਬਾਈ ਜੀ ਤਾਂ ਹੀ ਦੁੱਧ ਪੈਂਦਾ 1 ਵਜੇ ਤੱਕ, ਜੇ ਮੈਂ ਹੁਣ ਡੰਗਰਾਂ ਦਾ ਦੇਖਣਾ ਹੈਂ, ਐਂ ਤਾਂ ਮੇਰੀਆਂ ਬਾਨਾਂ ਭੱਜੂਗੀਆਂ ਜੇ ਵੀਡੀਓ ਦੇ ਚੱਕਰ 'ਚ ਅਸੀਂ ਕੰਮ ਹੀ ਨਹੀਂ ਸਾਂਭੂਗੇ ਆਪਣਾ, ਉਹ ਕੰਮ ਨਹੀਂ ਹੈਗਾ।
ਹੋਰ।
ਕਹਿੰਦੇ ਵੀਡੀਓ ਬਣਾ ਕੇ ਆਪਣਾ ਟਾਈਮ ਵੇਸਟ ਕਰਦਾ, ਦੁੱਧ ਦਾ ਵੀ ਦੇਖ ਲੈ, ਤੇਰਾ ਇੰਨਾ ਸੋਹਣਾ ਕੰਮ ਆ, ਤੂੰ ਆ ਕੇ ਬੇਵਕੂਫ ਕੰਮਾਂ 'ਚ ਪਿਆ।
ਇਹ ਸਾਡਾ ਚਲੋ ਸ਼ੌਂਕ ਕਹਿ ਲਓ ਇਹਨੂੰ, ਸਾਨੂੰ ਜਿਹੜੇ ਪਿਆਰ ਕਰਦੇ ਆ ਉਹਨਾਂ ਦਾ ਪਿਆਰ ਕਹਿ ਲਓ, ਜਿਹੜੇ ਫੋਨ ਕਰਦੇ ਆ ਹਨਾ, ਸਾਨੂੰ ਮੈਸੇਜ ਕਰਦੇ ਬਾਹਰ ਤੋਂ, ਇੰਨੇ ਸਾਨੂੰ ਸਾਡੇ ਚਾਹਣ ਵਾਲੇ ਫੋਨ ਕਰਦੇ ਆ, ਆ ਕੇ ਮਿਲ ਕੇ ਜਾਂਦੇ ਆ, ਹੈਂ। ਇਹ ਚੀਜ਼ ਦਾ ਸਾਨੂੰ, ਇਹ ਚੀਜ਼ ਦੀ ਖਿੱਚ ਸਾਨੂੰ ਉਹਨਾਂ ਕਰਕੇ ਆ। ਜੇ ਅਸੀਂ ਵੀਡੀਓ ਬਣਾਉਂਦੇ ਆ ਤਾਂ ਇਹ ਚੀਜ਼ ਦਾ ਸਾਨੂੰ ਲੋਕਾਂ ਦਾ ਪਿਆਰ ਖਿੱਚਦਾ ਵੀ ਹਾਂ ਜਿਹੜੇ
ਹੁਣ ਭਾਈ ਦੇਖੋ, ਮੈਂ ਹੱਥ ਜੋੜ ਕੇ ਇੱਕੋ ਅਰਦਾਸ ਕਰਦੀ ਹਾਂ,
ਦੁਨੀਆ ਬਾਹਰ ਤੇ ਪਿਆਰ ਕਰਦੀ।
ਹਾਂ।
ਇੱਕੋ ਹੀ ਤੁਹਾਡੇ ਮੂਹਰੇ ਅਰਦਾਸ ਕਰਦੀ ਆਂ, ਬੇਨਤੀ ਕਰਦੀ ਆਂ, ਜਾਂ ਤਾਂ ਵੀਡੀਓ ਦੇਖਣੀ ਉਹ ਬੰਦ ਕਰ ਦਿਓ ਜਾਂ ਗਲਤ ਕਮੈਂਟ ਕਰਨੇ ਬੰਦ ਕਰ ਦਿਓ। ਮੈਨੂੰ ਪਤਾ ਦੇਖਣੀ ਤਾਂ ਹੈਗੀ ਆ।
ਬਸ।
ਦੇਖੋ, ਤੁਹਾਡੇ ਨਾਲ ਵੀ ਪਿਆਰ ਆ ਜਿਹੜੇ 10% ਵਾਲੇ ਬੰਦੇ ਆ।
ਬਿਲਕੁਲ ਹਾਂ, ਆਪਾਂ ਐਂ ਨਹੀਂ ਕਹਿੰਦੇ ਕਿ ਵੀ ਹਾਂ
ਠੀਕ ਆ।
ਮਾੜਾ ਵੀ ਨਹੀਂ ਕਹਿੰਦੇ ਅਸੀਂ ਕਿਸੇ ਨੂੰ।
ਮਾੜਾ ਵੀ ਨਹੀਂ ਕਿਸੇ ਨੂੰ ਅਸੀਂ ਕਹਿੰਦੇ, ਪਰ ਇੰਨੀ ਕੁ ਬੇਨਤੀ ਕਰਦੇ ਆਂ ਵੀ ਭਾਈ ਕਮੈਂਟ ਕਰਨ ਲੱਗੇ ਮਾੜਾ ਜਿਹਾ ਸੋਚ ਕੇ ਕਰੀ ਕਰੋ।
ਬਸ ਆਪਣੇ ਪਰ ਲਾ ਲਿਆ ਕਰੋ ਵੀ ਜੇ ਮੇਰੀ ਭੈਣ ਨੂੰ ਕਹੂਗਾ ਕੋਈ, ਮੇਰੀ ਧੀ ਨੂੰ ਕਹੂਗਾ, ਮੇਰੀ ਘਰ ਵਾਲੀ ਨੂੰ ਕਹੂਗਾ ਤਾਂ ਉਹਨੂੰ ਚੰਗਾ ਲੱਗੂਗਾ, ਬਸ ਕੁਛ ਨਹੀਂ ਕਹਿਣ ਦੀ ਲੋੜ।
ਹਾਂ ਹਾਂ ਹਾਂ, ਬਸ ਬਸ ਉਹੀ ਗੱਲ ਆ ਨਾ ਵੀ ਮਾੜਾ ਜਿਹਾ ਦੇਖ ਕੇ ਆਏ
ਜਿੱਥੇ ਤੁਸੀਂ ਕੋਈ ਗੱਲ ਸਮਝਾਉਂਦੇ ਆ ਹਨਾ, ਜੇ ਅਸੀਂ ਉਹਦੇ ਬਾਰੇ ਰਿਐਕਟ ਕਰਦੇ ਆ ਗਲਤ, ਫਿਰ ਤੁਸੀਂ ਕਹਿ ਸਕਦੇ।
ਗੱਲ ਸਮਝਾਉਣ ਦੇ ਵੀ ਢੰਗ ਬਹੁਤ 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 ਤਰੀਕੇ, ਤੌਰ ਤਰੀਕੇ ਆ ਕਿ ਜੇ ਕਿਸੇ ਨੂੰ ਗੱਲ ਸਮਝਾਉਣੀ ਵੀ ਆਪਾਂ ਤਾਂ ਕੋਈ ਕਹਿ ਲਓ ਵੀ ਸਮਝਾਉਂਦੀਆਂ ਵੀ ਆ ਸਾਡੀਆਂ ਭੈਣਾਂ, ਕੋਈ ਇਹੋ ਜਿਹੀ ਗੱਲ ਨਹੀਂ, ਤਾਂ ਅਗਲਾ ਸਾਨੂੰ ਪਰਸਨਲ ਮੈਸੇਜ ਕਰ ਸਕਦਾ ਕੋਈ, ਹਨਾ, ਨੰਬਰ ਸਾਰਿਆਂ ਕੋਲ ਤਕਰੀਬਨ ਹੈਗਾ ਹੀ ਆ। ਜਾਂ ਭਾਈ ਭੈਣ ਕਹਿ ਕੇ ਉਹ ਕਰ ਸਕਦਾ ਹੈ। ਮੰਨ ਲਓ ਹੁਣ ਜੇ ਕੋਈ ਸਾਡੀਆਂ ਜਿੰਨੀਆਂ ਮੈਸੇਜ ਪੜ੍ਹੇ ਆ, ਉਹਦੇ 'ਚ ਸਾਡੀਆਂ ਭੈਣਾਂ ਨੇ ਵੀ ਇੱਕ ਦੋ ਨੇ ਚਲੋ ਮੈਸੇਜ ਇਹੋ ਜਿਹੇ ਕਰੇ ਵੀ ਆ, ਉਹ ਜੈਸਮੀਨ ਨੂੰ ਕਹਿ ਸਕਦੀਆਂ ਵੀ ਭੈਣ ਐਂ ਕਰਕੇ ਐਂ ਗੱਲ ਆ, ਉਹ ਚੀਜ਼ ਕੁਛ ਹੋਰ ਲਹਿਜੇ 'ਚ ਆ ਜਾਂਦੀ ਆ। ਜਿਹੜਾ ਐਂ ਕਹਿਣਾ ਜੈਸਮੀਨ ਤੂੰ ਤਾਂ ਐਂ ਕਰਦੀ ਆ, ਉਹ ਫਿਰ ਥੋੜਾ ਜਿਹਾ ਗੱਲ ਹੋਰ ਪਾਸੇ ਨੂੰ ਚੱਲ ਜਾਂਦੀ।
ਚਾਹੇ ਤੁਹਾਡੀ ਗੱਲ ਸਹੀ ਹੋਵੇ।
ਮੂਹਰੇ ਹਾਂ, ਮੂਹਰੇ ਚਾਹੇ ਬੇਟਾ ਲਾ ਲਓ, ਬੇਟੀ ਲਾ ਲਓ, ਭੈਣ ਲਾ ਲਓ, ਧੀ ਲਾ ਲਓ, ਮੂਹਰੇ ਇੰਨਾ ਕੁ ਲਫ਼ਜ਼ ਲੱਗਿਆ ਵਾ, ਉਹ ਗੱਲ ਦਾ ਸਾਰੀ ਦਾ ਲਹਿਜਾ ਬਦਲ ਦਿੰਦਾ।
ਉਹ ਉੱਥੇ ਤੇ ਬੰਦਾ ਜਦੇ ਜਦ ਆਹ ਚੀਜ਼ ਪੜ੍ਹਦਾ, ਜਦੇ ਬੰਦਾ ਐਂ ਸੋਚਦਾ ਵੀ ਇਹ ਸਾਡਾ ਕੋਈ ਚਾਹਣ ਵਾਲਾ ਯਾਰ, ਵੀ ਸਾਨੂੰ ਕੋਈ ਗੱਲ ਸਮਝਾਉਂਦਾ। ਉਹ ਚੀਜ਼ ਉੱਥੇ ਹੀ ਪਲਟੀ ਖਾ ਜਾਂਦੀ ਉਹ ਚੀਜ਼। ਮਤਲਬ ਜੇ ਕਿਸੇ ਨੇ ਸਮਝਾਉਣਾ ਵੀ ਆ, ਚਲੋ ਸਮਝਾਉਣੇ ਵਾਲੇ ਵੀ ਹੋ ਸਕਦੇ ਵਿੱਚ ਵੀ ਆਏ, ਪਰ ਥੋੜਾ ਜਿਹਾ ਤਰੀਕਾ ਗਲਤ ਹੈ ਸਮਝਾਉਣ ਦਾ।
ਇੱਕ ਗਲਤੀ ਤੁਹਾਡੀ ਵੀ ਆ, ਪੁੱਛੋ ਕਿਆ? ਮੈਂ ਹਸਪੀਟਲ ਤੋਂ ਘਰ ਆਈ, ਮੈਨੂੰ ਕਹਿੰਦੇ ਵੀਡੀਓ ਬਣਾ, ਹੱਸ ਕੇ ਵੀਡੀਓ ਬਣਾ, ਹੱਸ ਕੇ ਵੀਡੀਓ ਬਣਾਈ। ਚਲੋ ਠੀਕ ਆ ਪਾਪਾ ਜੀ, ਮਾੜਾ ਮੋਟਾ ਬੰਦਾ। ਜਦ ਇੱਦਾਂ ਦੇ ਕਮੈਂਟ ਆਉਣ ਲੱਗ ਗਏ, ਹੁਣ ਤਾਂ ਤੂੰ ਹਸਪੀਟਲ 'ਚ ਪਈ ਤੀ, ਅੱਜ ਤੂੰ ਹੱਸ ਕੇ ਵੀਡੀਓ ਬਣਾ, ਦੱਸੋ ਕੀ ਕਰੀਏ?
ਫਿਰ ਵੀਡੀਓ 'ਚ ਇਦਾਂ ਹੋ ਜਾਂਦਾ ਸਾਨੂੰ ਵੀ ਜੇ ਅਸੀਂ ਹੁਣ ਵੀਡੀਓ 'ਚ ਮੂੰਹ ਲਮਕਾ ਕੇ ਹੀ ਫਿਰੀ ਜਾਈਏ ਵੀ ਅਸੀਂ 20 ਮਿੰਟ ਦੀ ਵੀਡੀਓ ਬਣਾਉਣੀ ਹੈ ਅੱਧੇ ਘੰਟੇ ਦੀ, ਵੀ ਹਾਂ, ਜੇ ਅਸੀਂ ਹੁਣ ਅੱਧਾ ਘੰਟਾ ਮੂੰਹ ਲਮਕਾ ਕੇ ਹੀ ਫਿਰੀ ਜਾਈਏ, ਉਹ ਵੀ ਨਹੀਂ ਗੱਲ ਚੰਗੀ।
ਉਹ ਵੀ ਚੰਗਾ ਨਹੀਂ।
ਤਾਂ ਕਰਕੇ ਫਿਰ ਥੋੜਾ ਜਿਹਾ ਮੈਂ ਕਹਿ ਦਿੰਦਾ ਹੁੰਦਾ ਵੀ ਮਾੜਾ ਜਿਹਾ ਜੈਸਮੀਨ ਥੋੜੀ ਸਮਾਈਲ ਗੱਲ ਬਣਾਉਣੀ ਆਪਾਂ ਹਨਾ, ਵੀ 20-30 ਮਿੰਟ ਬਈ ਭਾਈ ਮਾੜਾ ਜਿਹਾ ਖੁਸ਼ ਹੋ ਕੇ ਦਿਖਾ ਦੇ। ਪਰ ਉਹ ਤਾਂ ਹੁਣ ਵਿਚਾਰੀ ਉਹ ਜਾਣਦੀ ਹੈ ਨਾ ਜਿਹਨੂੰ ਤਕਲੀਫ ਆ। ਏਦਾਂ ਨਹੀਂ ਉਹ ਕਰੀਦਾ ਹੁੰਦਾ ਜੀ ਮਾੜਾ ਜਿਹਾ।
ਜਿਸ ਤਨ ਲੱਗੇ ਸੋ ਤਨ ਜਾਣੇ, ਉਹੀ ਜਾਣਦੇ। ਮੇਰੇ ਮਾਂ-ਬਾਪ ਜਾਣਦੇ, ਮੇਰੇ ਫੂਲ ਵਾਲੇ ਮਾਂ-ਬਾਪ ਜਾਣਦੇ, ਰਵਿੰਦਰ ਜਾਣਦਾ, ਦੀਦੀ ਭਾਜੀ ਜਾਣਦੇ ਆ। ਇੱਕ ਕਹਿੰਦੇ ਮੋਲੂ ਤੇਰਾ ਭਾਈ ਨਹੀਂ ਹੈਗਾ, ਹੈਂ, ਤੇਰੀ ਬੜੀ ਦੀਦੀ ਦਾ ਭਾਈ ਆ।
ਲੈ ਦੱਸ।
ਕਿਆ ਲੋਕਾਂ ਦੇ, ਕਿਆ ਕਹਾ ਕਿਸੇ।
ਉਹ ਹੱਦ ਹੋ ਗਈ ਦੱਸ।
ਜੇ ਬੜੀ ਦੀਦੀ ਦਾ ਭਾਈ ਆ, ਉਹਦਾ ਭਾਈ ਨਹੀਂ ਲੱਗਿਆ?
ਉਹਦਾ ਭਾਈ ਉਹ ਜਦ ਆਪਸ ਮਾ ਭੈਣਾਂ ਏ, ਉਹਨਾਂ ਦਾ ਭਾਈ ਭਾਈ ਉਹ ਲੱਗਿਆ।
ਹਾਂ, ਹੋਰ।
ਕਮਾਲ ਏ ਹੋਈ ਪਈ ਲੋਕਾਂ ਦੀ।
ਲੋਕ ਵੀ ਬਸ।
ਜਦ ਉਹ ਮਾਂ ਬਾਪ ਯੂਪੀ ਵਾਲੇ ਜਿਹੜੇ ਮਾਂ ਬਾਪ ਆ ਸਾਡੇ ਭਾਬੀ ਦੇ ਘਰ ਦੇ ਆ, ਮੰਮੀ ਡੈਡੀ ਕਹਿੰਦੀ ਆ।
ਉਹ ਮਾਂ ਕਹਿੰਦੇ ਹੋਰ।
ਹੈਂ,
ਉਹ ਭੈਣ ਭਾਈ ਉਹ ਲੱਗਿਆ।
ਭਾਈ ਉਹ ਲੱਗਿਆ, ਉਹ ਕਿਆ ਲੱਗਿਆ ਦੱਸ।
ਬਸ।
ਕਮਾਲ ਏ ਹੋਈ ਪਈ ਲੋਕਾਂ ਦੀ।
ਤੋੜਨਾ ਚਾਹੁੰਦੇ ਆ, ਤੋੜਨਾ, ਤੋੜਨਾ, ਬਸ ਤੋੜਨਾ।
ਉਹ ਚੱਲ ਕੋਈ ਗੱਲ
ਮੈਨੂੰ ਮੋਨੂ ਨੇ ਇੱਕ ਕਮੈਂਟ ਦਿਖਾਇਆ, ਕਹਿੰਦਾ ਦੀਦੀ ਕਹਿੰਦਾ ਲਿਖਦੇ ਆ ਵੀ ਮੈਂ ਤੇਰਾ ਭਾਈ ਨਹੀਂ ਹੈਗਾ, ਲਵਪ੍ਰੀਤ ਦੀਦੀ ਦਾ ਭਾਈ।
ਅਸੀਂ ਆਪਣਾ
ਮੈਂ ਕਿਹਾ ਤੂੰ ਕਿਹਦਾ? ਕਹਿੰਦਾ ਮੈਂ ਤਾਂ ਦੋਨਾਂ ਦਾ। ਬਸ ਮੈਂ ਕਿਹਾ ਬਸ।
ਹਾਂ।
ਅਸਰ ਅਸਰ ਦੇ ਅਸਰ ਹੀ ਨਾ ਕਰੋ।
ਟੈਨਸ਼ਨ ਕਿਆ ਲੈਣ ਦੀ ਲੋੜ?
ਬਿਲਕੁਲ।
ਹਾਂ, ਜਿਹੜਾ ਕੋਈ ਕਹਿੰਦਾ ਪਿਆ ਬੋਲੀ ਜਾਓ। ਆਪਣੇ ਦਿਮਾਗ ਤੇ ਲੋਡ ਹੀ ਨਾ ਲਓ।
ਐਨੀਵੇਜ਼, ਚੱਲੀ ਚਲੋ ਬਸ।
ਠੀਕ ਆ।
ਇਹ ਜਿਨ੍ਹਾਂ ਨੇ ਬੋਲੀਆਂ ਵੀ ਗੱਲਾਂ ਉਹਨਾਂ ਦੇ ਦਿਲ ਪਰ ਲੱਗ ਗਈਆਂ, ਮੈਨੂੰ ਪਤਾ।
ਹਾਂ।
ਅਗਲੇ ਬਲੌਗ 'ਚ ਮਿਲਦੇ ਆ, ਦੱਸ ਦਿਓ ਕਿਹੋ ਜਿਹਾ ਬਲੌਗ ਚਾਹੀਦਾ, ਬਣਾ ਲਾਂਗੇ।
ਜੇ ਕਿਸੇ ਨੂੰ ਗੁੱਸਾ ਲੱਗਿਆ, ਗਿਲਾ ਲੱਗਿਆ ਤਾਂ ਭਾਈ ਅਸੀਂ ਮਾਫੀ ਮੰਗਦੇ ਆ, ਪਰ ਕਮੈਂਟ ਥੋੜੇ ਜਿਹੇ ਆਪਣੀ ਸਮਝ ਗੱਲ ਕਰੇ ਕਰੋ।
ਸੋਚ ਕੇ ਕਰੋ।
ਤੇ ਦੱਸ ਦਿਓ ਵੀ ਅਗਲਾ ਬਲੌਗ ਤੁਹਾਨੂੰ ਖੁਸ਼ੀ 'ਚ ਚਾਹੀਦਾ ਹੈ, ਦੁਖੀ 'ਚ ਚਾਹੀਦਾ ਹੈ, ਰੋਂਦੇ ਚਾਹੀਦੇ, ਕਿਵੇਂ ਚਾਹੀਦਾ?
ਲੈ ਰੋਣਾ ਕਾਹਨੂੰ ਆ, ਹੱਦ ਹੋ ਐਨੀ ਨਹੀਂ ਉਹ ਕਰੀਦੀ ਹੁੰਦੀ।
ਬਾਏ ਬਾਏ।